ਕਿਉਂ ਫਿਕਰ ਕਰਦੇ ਹਾਂ? ਕਿਉਂ ਹੁੰਦੀ ਹੈ ਇਹ ਚਿੰਤਾ? ਇਸ ਚਿੰਤਾ ਨੂੰ ਤਿਆਗ ਦਿਓ, ਇਸ ਨੂੰ ਪਕੜ ਕੇ ਨਾ ਰੱਖੋ, ਇਸ ਨੂੰ ਸੰਜੋ ਕੇ ਸ਼ਿੰਗਾਰ ਨਾ ਸਮਝੋ। ਦੇਖੋ ਪ੍ਰਭੂ ਦਾ ਭਾਣਾ, ਚਿੰਤਾ ਚਲੀ ਜਾਏਗੀ, ਨਹੀਂ ਠਹਿਰ ਸਕਦੀ ਇਹ ਚਿੰਤਾ ਜੇ ਨਰਾਇਣ ਯਾਦ ਆ ਜਾਵੇ। ਸੋਚੋ, ਸਾਡੇ ਤੋਂ ਅਨੰਤ ਸਾਲ ਪਹਿਲਾਂ ਇਹ ਬ੍ਰਹਿਮੰਡ ਉਸਨੇ ਬਣਾਇਆ, ਜੋ ਅੱਜ ਤੱਕ ਗਤੀਮਾਨ ਹੈ। ਅਸੀਂ ਉਸ ਦੇ ਅੰਦਰ ਰੇਤੇ ਦੇ ਕਣ ਵਰਗੀ ਧਰਤੀ ਤੇ ਇੱਕ ਛੋਟੇ ਜਿਹੇ ਦੇਸ਼ ਦੇ ਛੋਟੇ ਜਿਹੇ ਸਟੇਟ ਦੇ ਵਿੱਚ, ਉਸ ਤੇ ਵੀ ਮਹੀਨ ਇੱਕ ਛੋਟੇ ਜਿਹੇ ਘਰ 'ਚ ਇੱਕ ਜੀਵ ਦੀ ਕੁੱਖੋਂ ਜਨਮ ਲਿਆ ਜੋ ਅਤੀ ਮਹੀਨ ਹੈ। ਔਰ ਇਸ ਸਰੀਰ ਦੇ ਅੰਦਰ ਬੜਾ ਛੋਟਾ ਜਿਹਾ ਮਨ ਜੋ ਨਜ਼ਰ ਵੀ ਨਹੀਂ ਆਉਂਦਾ। ਮਨ, ਤੂੰ ਇੰਜ ਸੋਚਦਾ ਜੇ ਤੂੰ ਨਾ ਹੋਇਆ ਧਰਤ ਖੜ ਜਾਏਗੀ, ਕੰਮ ਰੁਕ ਜਾਣਗੇ। ਕਿਤਨਾ ਵੱਡਾ ਭੁਲੇਖਾ ਹੈ ਜੋ ਅਨੰਤ ਕਾਲ ਤੋਂ ਚੱਲ ਰਿਹਾ ਤੇਰੇ ਤੋਂ ਬਿਨਾਂ ਉਸ ਨੂੰ ਤੇਰੀ ਕੋਈ ਜ਼ਰੂਰਤ ਨਹੀਂ। ਜੋ ਤੇਰੇ ਬਾਅਦ ਅਨੰਤ ਸਾਲਾਂ ਤੱਕ ਚੱਲਦਾ ਰਹੇਗਾ, ਫਿਰ ਤੇਰੀ ਕੀ ਹੈਸੀਅਤ ਹੈ? ਉਸ ਸੱਚੇ ਪ੍ਰਭੂ ਅੱਗੇ ਜੁੜ ਜਾ, ਤੇਰੀਆਂ ਸਾਰੀਆਂ ਚਿੰਤਾਵਾਂ ਝੂਠੀਆਂ ਨੇ, ਤੇਰੇ ਸਾਰੇ ਖਿਆਲ ਹੋਛੇ ਨੇ, ਤੇਰੇ ਅੰਦਰ ਬਚਪਨ ਹੈ, ਆਪਣੇ ਪਿਤਾ ਨੂੰ, ਸਤ ਚਿੱਤ ਆਨੰਦ ਨੂੰ ਮਨ ਵਿੱਚ ਚਾਅ ਕਰਕੇ ਧਿਆ, ਤੂੰ ਹੁਣੇ ਹੀ ਸੁਖੀ ਹੋ ਜਾਏਗਾ। ਅਨੰਤ ਕਾਲ ਤੋਂ ਉਸ ਦਾ ਹੁਕਮ ਵਰਤ ਰਿਹਾ, ਤਾਰਿਆਂ ਤੋਂ ਪਾਰ, ਚੰਦਰਮਾਵਾਂ ਦੇ ਅੰਦਰ, ਉਹਨਾਂ ਦੀਆਂ ਗਹਿਰੀਆਂ ਪਰਤਾਂ 'ਚ ਸਦਾ ਤੋਂ ਉਹ ਆਪਣੇ ਰੰਗ ਨੂੰ ਸਮੇਟਦਾ ਹੋਇਆ ਖਿਲਾਵ 'ਚ ਹੀ ਆਉਂਦਾ ਜਾ ਰਿਹਾ। ਦੇਖ ਉਹਦੀ ਸੋਹਣੀ ਕੁਦਰਤ ਨੂੰ, ਦੇਖ ਉਹਦੇ ਸੋਹਣੇ ਸਰੂਪ ਨੂੰ। ਚਿੰਤਾ ਦੇ ਇਸ ਮਹਿਲ ਤੋਂ ਬਾਹਰ ਆ। ਬ੍ਰਹਿਮੰਡ ਕਿੱਡਾ ਵੱਡਾ, ਉਸ ਦੀ ਰਚਨਾ ਕਿੱਡੀ ਬੇਅੰਤ ਹੈ। ਇਸ ਜਗਤ ਵਿੱਚ ਸਤਿਗੁਰੂ ਜੀ ਤੈਨੂੰ ਉਸ ਦੇ ਗੁਣਾਂ ਨਾਲ ਤਾਂ ਹੀ ਜੋੜਦੇ ਨੇ, ਤੂੰ ਸਰਬ ਸੁੱਖ ਮਾਣ ਸਕੇ। ਮਾਇਆ ਦੇ ਭਰਮਾਂ 'ਚ ਉਲਝੇ ਹੋਏ ਮਨ, ਬਾਹਰ ਆ, ਇਸ ਖੂਬਸੂਰਤੀ ਨੂੰ ਦੇਖ ਅਤੇ ਹੁਣੇ ਹੀ ਸਮਾਧੀ 'ਚ ਸਥਿਰ ਹੋ ਜਾ। ਇਸ ਪ੍ਰੇਮ ਦੇ ਕਿਣਕੇ ਨੂੰ ਆਪਣੇ ਅੰਦਰ ਲੰਘ ਜਾਣ ਦੇ। ਉਸ ਦੀ ਸੋਹਣੀ ਮੁਸਕਰਾਹਟ ਵਾਲੀ ਮੂਰਤ ਨੂੰ ਦੇਖ, ਤੇਰੇ ਨਾਲ ਉਹ ਕਿਤਨਾ ਪਿਆਰ ਕਰਦਾ। ਮਨ, ਤੂੰ ਸਦਾ ਜਗਤ ਵਿੱਚ ਧਿਆਨ ਲਗਾਉਣਾ ਹੈ, ਧਿਆਨ ਲਗਾ ਉਸ ਦੀ ਮੂਰਤ ਤੇ। ਗੁਰ ਕੀ ਮੂਰਤ ਮਨ ਮੈਂ ਧਿਆਨ, ਉਸ ਵਿੱਚ ਸਾਰੇ ਸੁੱਖ ਨੇ। ਹੁਣੇ ਤੇਰੀ ਤਾਂਘ ਮਿਟ ਜਾਏਗੀ, ਹੁਣੇ ਤੂੰ ਇਤਨਾ ਪ੍ਰਸੰਨ ਹੋ ਜਾਏਗਾ, ਤੇਰੇ ਕੋਲ ਹੀ ਖੜਾ ਹੈ, ਪਰ ਤੇਰੀ ਨਿਗਾਹ ਮਾਇਆ ਦੇ ਝੂਠੇ ਸ਼ਹਿਰ ਤੇ ਟਿਕੀ ਹੈ ਜੋ ਪ੍ਰਤੀ ਪਲ ਗਿਰ ਰਿਹਾ ਹੈ। ਇੰਜ ਨਾ ਕਰ। ਮਨ ਮੁੜ ਰਿਹਾ ਹੈ, ਮਨ ਉਸ ਸੱਚੇ ਨੂੰ ਹੁਣ ਦੇਖ ਰਿਹਾ ਹੈ, ਉਹਦੀਆਂ ਬਹਾਰਾਂ ਨੂੰ ਯਾਦ ਕਰ ਰਿਹਾ ਹੈ। ਮਨ ਨੂੰ ਚੇਤਾ ਆ ਰਿਹਾ ਹੈ ਉਸ ਗਰਭ ਕਾਲ ਦਾ, ਜਦੋਂ ਮਨ ਦੇ ਘੋੜੇ ਨਹੀਂ ਸੀ ਭੱਜਦੇ ਤੇ ਪ੍ਰਭੂ ਦਾ ਸੋਹਣਾ ਭਾਗਾਂ ਵਾਲਾ ਹੱਥ ਮਸਤਕ ਦੇ ਉੱਤੇ ਹੁੰਦਾ ਸੀ ਤੇ ਬੜਾ ਆਨੰਦ ਸੀ।
ਯਾਦ ਆ ਰਿਹਾ ਮਨ ਨੂੰ, ਮਨ ਮਹਿਸੂਸ ਕਰ ਰਿਹਾ ਉਹ ਦਿਨ ਜਦੋਂ ਪੈਦਾ ਹੋਏ, ਆਪਣੀ ਸੰਭਾਲ ਆਪ ਨਹੀਂ ਸੀ ਕਰ ਸਕਦੇ। ਕਰਤੇ ਨੇ ਮਾਤਾ ਤੇ ਪਿਤਾ ਨੂੰ ਮਿੱਠਾ ਮੋਹ ਲਾਇਆ, ਜ਼ਿੰਮੇਵਾਰੀ ਸੌਂਪੀ, ਹੁਕਮ ਚ ਵਰਤਿਆ, ਪ੍ਰੇਮ ਚ ਆਨੰਦ ਸਰੂਪ ਹੋ ਕੇ ਆਇਆ, ਸਾਡੀ ਸੰਭਾਲ ਕਰੀ। ਬਚਪਨ ਦੇ ਵਿੱਚ ਹਰ ਪੱਖੋਂ ਸਾਨੂੰ ਅਡੋਲ ਰੱਖਿਆ। ਸਾਡੇ 'ਚ ਥੋੜ੍ਹਾ ਜਿਹਾ ਤਾਨ ਆਇਆ, ਭੁੱਲ ਗਏ। ਜਿਸ ਨੂੰ ਭੁੱਲੇ ਆ ਉਸ ਨੂੰ ਯਾਦ ਕਰਨਾ ਹੈ। ਮਨ ਉਹ ਤਾਂ ਇੱਕ ਛੋਟੀ ਜਿਹੀ ਚਿੜੀ ਨੂੰ ਵੀ ਜੀਵਨ ਦਾ ਸੁੱਖ ਦਿੰਦਾ ਹੈ। ਉਹਦੇ ਵੀ ਦਾਣੇ ਉਹਨੇ ਜਗਤ 'ਚ ਖਿਲਾਰੇ ਹੋਏ ਨੇ। ਉਹਦੇ ਘੋਂਸਲੇ ਬਣਾਉਣ ਵਾਸਤੇ ਉਹਨੇ ਬੜੇ ਡੱਕੇ, ਉਹਦੇ ਤੇ ਨਾਮ ਲਿਖਿਆ ਜਿਹਨੂੰ ਉਹਨੇ ਚੁੰਝ ਨਾਲ ਚੱਕ ਕੇ ਲਿਜਾਣਾ। ਦੇਖ ਉਹ ਕਿੱਡਾ ਬੇਅੰਤ ਹੈ। ਉਸ ਦੇ ਬੱਚਿਆਂ ਨਾਲ ਉਸ ਦਾ ਮੋਹ ਪਾ ਦਿੰਦਾ ਹੈ। ਉਹ ਜੀਵ ਜੰਤੂਆਂ ਦੀ ਸੰਭਾਲ ਕਰ ਰਿਹਾ, ਤੂੰ ਉਹਨੂੰ ਦੇਖ ਕੇ ਪ੍ਰਸੰਨ ਹੋ, ਤੂੰ ਖੁਸ਼ ਹੋ ਉਹਨੂੰ ਦੇਖ ਕੇ। ਉਹ ਸਾਗਰ ਦੀਆਂ ਗਹਿਰੀਆਂ ਪਰਤਾਂ 'ਚ ਬੈਠੇ ਜੀਵਾਂ ਦਾ ਵੀ ਖਿਆਲ ਰੱਖਦਾ ਹੈ। ਦੇਖ, ਇੱਕ ਧਰਤੀ ਤੇ ਜੀਵਨ ਹੈ, ਪਰ ਉਹਨੇ ਅਨੰਤ ਧਰਤੀਆਂ ਬਣਾਈਆਂ। ਸਾਡੀ ਸੋਚ ਵੀ ਉਹਦਾ ਮਾਪ ਨਹੀਂ ਲੈ ਸਕਦੀ। ਫਿਰ ਅਸੀਂ ਕੀ ਜਾਣ ਸਕਦੇ ਹਾਂ? ਅਸੀਂ ਨੇਤਰ ਬੰਦ ਕਰਕੇ ਸਮਾਧੀ 'ਚ ਉਹਨੂੰ ਦੇਖ ਕੇ ਮੁਸਕਰਾ ਸਕਦੇ ਹਾਂ। ਇਹੀ ਅਧਿਆਤਮ ਹੈ, ਇਹੀ ਉਸ ਦੀ ਸਿਫਤ ਹੈ ਅਤੇ ਇਹੀ ਪਰਮ ਸੁੱਖ ਹੈ। ਮਨ ਰੰਗਾਂ ਨੂੰ ਦੇਖ, ਉਹਦੇ ਵਿਆਪਣ ਨੂੰ ਤੱਕ, ਆਪਣੀ ਵਿਕਲਾਂਗ ਬੁੱਧੀ ਦੀਆਂ ਗੱਲਾਂ ਨਾ ਸੁਣ। ਇਹ ਸਿਆਣਪਾਂ ਤੈਨੂੰ ਕੰਡਿਆਂ ਤੇ ਪਾ ਦੇਣਗੀਆਂ। ਤੂੰ ਗੁਰੂ ਦੀ ਗੱਲ ਦਾ ਪਿੱਛਾ ਕਰ, ਜਿਸ ਨੇ ਤੈਨੂੰ ਸੁੰਦਰ ਮਹਿਲਾਂ 'ਚ ਲੈ ਜਾਣਾ।
ਇਸ ਜਗਤ ਵਿੱਚ ਮਾਇਆ ਇੱਕ ਪਾਸੇ ਹੈ, ਕਾਲ ਦਾ ਜ਼ੋਰ ਲੱਗਿਆ ਹੋਇਆ ਹੈ, ਵਿਕਾਰਾਂ ਦੀ ਫੌਜ ਹੈ, ਤੂੰ ਕੱਲਾ ਹੈ, ਪਰ ਇੱਕ ਸਤਿਗੁਰੂ ਤੇਰੇ ਨਾਲ ਹੈ। ਫੌਜ ਵੱਡੀ ਦਾ ਮੁਕਾਬਲਾ ਕਰਨਾ ਹੈ, ਮਾਇਆ ਦਾ ਪਸਾਰਾ ਬਹੁਤ ਤਕੜਾ ਹੈ, ਜਿੱਤ ਬਹੁਤ ਔਖੀ ਹੈ। ਤੂੰ ਕੱਲਾ ਹੈ, ਤੂੰ ਅਣਜਾਣ ਪੰਛੀ ਹੈ, ਤੂੰ ਤੂਫਾਨਾਂ 'ਚ ਘਿਰ ਚੁੱਕਿਆ ਹੈ, ਪਰ ਇਹੋ ਤਨ ਗਹਿਰੇ ਗੱਡ ਥਿਆਂ ਸੱਚੀ ਤੇਰੀ ਆਸ, ਤੇਰੇ ਨਾਲ ਸਤਿਗੁਰੂ ਹੈ। ਜੇ ਤੂੰ ਗੁਰੂ ਨਾਲ ਪ੍ਰੀਤ ਦੀ ਤੰਦ ਜੋੜੇ, ਉਹਦੀ ਨਜ਼ਰ ਸਮੁੰਦਰ ਸੁਕਾ ਦਿੰਦੀ ਹੈ। ਆਈਆਂ ਨੇਰੀਆਂ ਉਹ ਬੂਹੇ ਚੋਂ ਮੋੜ ਸਕਦਾ ਹੈ। ਵਿਕਾਰ ਉਹਦੇ ਤੋਂ ਭੈ ਖਾਂਦੇ ਨੇ। ਜਮ ਅੱਖ ਚੱਕ ਕੇ ਨਹੀਂ ਤੱਕਦੇ ਜਿਸ ਵੱਲ ਹੋ ਜਾਂਦਾ ਹੈ। ਬੜਾ ਆਸਾਨ ਹੈ, ਗੁਰੂ ਦੇ ਪ੍ਰੇਮ 'ਚ ਪੈ ਜਾ। ਹੁਣ ਭੁੱਲ ਚੁੱਕੇ ਰਾਹ ਨਹੀਂ ਮਿਲਦਾ, ਪ੍ਰੇਮ 'ਚ ਪੈ ਜਾ, ਤੈਨੂੰ ਰਾਸਤੇ ਖੋਜਣਗੇ। ਪਿਆਰਿਆ, ਜਿਨ੍ਹਾਂ ਨੇ ਗੁਰੂ ਮਨਾਇਆ ਉਹਨਾਂ ਨੂੰ ਮੰਜ਼ਲਾਂ ਤੇ ਨਹੀਂ ਜਾਣਾ ਪਿਆ, ਮੰਜ਼ਲਾਂ ਉਹਨਾਂ ਦੇ ਘਰ ਆ ਗਈਆਂ ਤੁਰ ਕੇ। ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਇਸ ਸੰਸਾਰ ਦੀ ਮਹਾਸ਼ਕਤੀ ਦਾ ਨਾਮ ਸਤਿਗੁਰੂ ਹੈ। ਝੁਕ ਅੱਗੇ, ਬਸਰ ਹੋ ਜਾ, ਡੁੱਲ ਜਾ, ਮਨ ਗੁਰੂ ਦੇ ਨਾਮ ਕਰ ਦੇ। ਵੇਖ ਕਰ ਰੌਣਕਾਂ ਖਿੜਦੀਆਂ ਇਸ ਸੁੰਨੇ ਬਾਗਾਂ 'ਚ। ਦੇਖ ਇਸ ਰੇਗਿਸਤਾਨ ਉੱਤੇ ਫਿਰ ਮੀਂਹ ਵਰਦਾ ਨਾਮ ਰੂਪੀ ਅੰਮ੍ਰਿਤ ਦਾ, ਉਹ ਤੇਰੇ ਜੀਵਨ 'ਚ ਆਇਆ ਹੈ, ਉਸ ਦਾ ਹੋ ਜਾ। ਬੜਾ ਸੁਨਹਿਰੀ ਮੌਕਾ ਹੈ, ਕਦ ਨਾਨਕ ਆਵੈ ਵਾਰੀ, ਵਾਹੜੇ ਵਾਰੀ ਨਹੀਂ ਆਉਣੀ। ਅੱਖ ਚੋਂ ਹੰਝੂ ਗਿਰੇ ਤਾਂ ਗੁਰੂ ਦੇ ਪਿਆਰ ਦਾ।
ਗਲਾ ਰੁੱਧਣ ਹੋਵੇ ਤਾਂ ਗੁਰੂ ਦੀ ਸਿਫਤ ਵਿੱਚ, ਨਜ਼ਰਾਂ ਨੂੰ ਤਾਂਘ ਹੋਵੇ ਤਾਂ ਵੀ ਗੁਰੂ ਤੱਕਣ ਦੀ, ਜ਼ੁਬਾਨ ਗਾਵੇ ਗੁਣ ਸੱਚੇ ਸਤਿਗੁਰੂ ਦੇ, ਫਿਰ ਪੂਰਾ ਬ੍ਰਹਿਮੰਡ ਤੇਰੇ ਚਰਨਾਂ 'ਚ ਆ ਜਾਏਗਾ। ਜੋ ਮਾਇਆ ਮਗਰ ਜਾਂਦੇ ਐ ਸਭ ਗਵਾ ਬੈਠਦੇ ਐ। ਜਿਹੜੇ ਗੁਰੂ ਨੂੰ ਮਨਾ ਲੈਣ, ਮਾਇਆ ਉਹਨਾਂ ਦੇ ਚਰਨਾਂ 'ਚ ਬੈਠਦੀ ਹੈ, ਕਾਰ ਕਮਾਉਂਦੀ ਹੈ, ਨੌਕਰੀ ਕਰਦੀ ਹੈ। ਰਾਹ ਦੋ ਨੇ, ਸੰਸਾਰ ਦਾ ਜਾਂ ਸਤਿਗੁਰੂ ਦਾ। ਚੁਆਇਸ ਤੇਰੀ ਹੈ। ਇੱਕ ਬੰਨੇ ਛੋਟਾ ਸੁੱਖ ਹੈ ਪਰ ਹੁਣ ਮਿਲੇਗਾ ਜੋ ਕਿ ਮਾਇਆ ਦਾ ਹੈ, ਦੂਜੇ ਬੰਨੇ ਸਤਿਗੁਰੂ ਹੈ, ਗੱਲ ਬਣਦੀ ਟਾਈਮ ਲੱਗਦਾ ਪਰ ਪਰਮ ਸੁੱਖ ਮਿਲਦਾ ਹੈ। ਉਸ ਸੁੱਖ ਨੂੰ ਮੌਤ ਵੀ ਤੋੜ ਨਹੀਂ ਸਕਦੀ, ਕਾਲ ਖੋਹ ਨਹੀਂ ਸਕਦਾ, ਤਸਕਰ ਚੋਰੀ ਨਹੀਂ ਕਰ ਸਕਦਾ। ਉਹ ਪ੍ਰੇਮ ਮਗਨਤਾ ਦਾ ਰਸ ਸਦਾ ਸਮਾਧੀ 'ਚ ਠਹਿਰਨ ਦਾ ਸੁੱਖ ਹੈ। ਪਿਆਰੇ, ਜਹਾਨੋਂ ਖਾਲੀ ਨਾ ਜਾਈਂ। ਬੜੇ ਜਨਮ ਝੋਲੀਆਂ ਖਾਲੀ ਰਹੀਆਂ ਨੇ, ਤੇ ਕੀ ਇਸ ਜਨਮ ਨਿਹੱਥਾ ਨਾ ਮੁੜ ਜਾਈਂ। ਸਤਿਗੁਰੂ ਦੇ ਨਜ਼ਰ ਨੂੰ ਤੱਕ ਕੇ ਖਾਲੀ ਰਹਿ ਗਿਆ, ਕਸੂਰ ਤੇਰਾ ਹੋਏਗਾ, ਗੁਰੂ ਦਾ ਨਹੀਂ। ਮਿੱਠੀ ਰਸਨਾ ਤੇ ਪ੍ਰਕਾਸ਼ ਚਾਈ। ਇਸ ਮਨ ਨੂੰ ਗੁਰੂ ਨਾਲ ਮਰਜ ਹੋਣ ਦਿਓ। ਗੁਰੂ ਅਰਜਨ ਸਾਹਿਬ ਦੀ ਉਹ ਸੋਹਣੀ ਮੂਰਤ ਤੱਕੋ, ਜਦੋਂ ਭੱਟ ਸਾਹਿਬਾਨ ਕਹਿ ਰਹੇ ਨੇ, ਜਪਿਓ ਜਿਨੇ ਅਰਜਨ ਦੇਵ ਗੁਰੂ, ਸੰਕਟ ਜੋਨ ਗਰਭ ਨਾ ਆਇਓ। ਕਹਿੰਦੇ ਐ ਗੁਰੂ ਅਰਜਨ ਸਾਹਿਬ, ਜਿਹਨੇ ਤੁਹਾਨੂੰ ਦੇਖ ਕੇ ਵਾਰ-ਵਾਰ ਯਾਦ ਕਰਿਆ, ਉਹਨਾਂ ਦਾ ਤਾਂ ਕਾਰਜ ਘਰੇ ਬੈਠਿਆਂ ਹੀ ਹੋ ਗਿਆ। ਥਿੜਕਿਓ ਨਾ, ਉਹਦੀ ਮੂਰਤ ਨੂੰ ਤੱਕੋ, ਮਨ ਬੋਲੂਗਾ, ਪੁਰਾਣੀਆਂ ਸਦਰਾਂ ਖੁੱਲਣਗੀਆਂ, ਕਈ ਪੁਰਾਣੀਆਂ ਪਈਆਂ ਬਹੀਆਂ ਪੁਰਾਣੇ ਜਨਮਾਂ ਦੀਆਂ ਅੱਜ ਖੁੱਲਣਗੀਆਂ, ਖੁੱਲ ਜਾਣ ਦਿਓ। ਸਤਿਗੁਰੂ ਦੇ ਪ੍ਰੇਮ ਚ ਆਓ, ਮਗਨਤਾ ਮਾਣੋ, ਪ੍ਰਸੰਨ ਹੋਵੋ, ਹਿਰਦੇ ਖੁੱਲ ਜਾਣ ਦਿਓ।